Phagwara ਵਿਖੇ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸ਼ਹਿਰ ਵਿੱਚ ਆਏ ਦਿਨ ਚੋਰ ਦੁਕਾਨਾਂ, ਘਰਾਂ ਅਤੇ ਆਮ ਰਾਹਗੀਰਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਹਨ। ਲਗਾਤਾਰ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਨਾਲ ਸ਼ਹਿਰ ਵਾਸੀਆਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਹੁਣ ਤਾਜ਼ਾ ਮਾਮਲਾ ਸ਼ਹਿਰ ਦੇ ਇੰਡਸਟਰੀ ਏਰੀਆ ਰੋਡ ਤੇ ਸਥਿਤ 2 ਮੈਡੀਕਲ ਸਟੋਰ ਅਤੇ ਇੱਕ ਕਰਿਆਨੇ ਦੀ ਦੁਕਾਨ ਨੂੰ ਬੀਤੀ ਰਾਤ ਚੋਰਾਂ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ ਤੇ ਦੁਕਾਨਾਂ ਅੰਦਰ ਪਿਆ ਕੀਮਤੀ ਸਮਾਨ ਤੇ ਕੈਸ਼ ਲੈ ਕੇ ਬੇਖੌਫ ਚੋਰ ਫਰਾਰ ਹੋ ਗਏ। ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਰਾਜ ਮੈਡੀਕਲ ਸਟੋਰ ਦੇ ਮਾਲਿਕ ਨੇ ਦੱਸਿਆ ਕਿ ਉਹ ਮੰਦਰ ਕਮੇਟੀ ਦੇ ਪ੍ਰਧਾਨ ਹੋਣ ਕਾਰਨ ਉਹਨਾਂ ਦੀ ਦੁਕਾਨ ਤੇ 2.5 ਤੋਂ 3 ਲੱਖ ਰੁਪਏ ਦਾ ਕੈਸ਼ ਪਿਆ ਹੋਇਆ ਸੀ, ਜੋ ਬੇਖੌਫ ਚੋਰ ਲੈ ਕੇ ਫਰਾਰ ਹੋ ਗਏ। ਇਸੇ ਤਰ੍ਹਾਂ ਹੀ ਅੱਗੇ ਜਾਣਕਾਰੀ ਦਿੰਦਿਆਂ ਤਨੇਜਾ ਮੈਡੀਕਲ ਸਟੋਰ ਦੇ ਮਾਲਕ ਰਵੀ ਤਨੇਜਾ ਨੇ ਦੱਸਿਆ ਕਿ ਉਹਨਾਂ ਦਾ ਕਰੀਬ 20,000 ਰੁਪਏ ਦਾ ਨੁਕਸਾਨ ਹੋ ਗਿਆ ਹੈ ਤੇ ਦੁਕਾਨ ਤੇ ਲੱਗੇ ਕੈਮਰੇ ਵੀ ਪੱਟ ਕੇ ਬੇਖੌਫ ਚੋਰ ਨਾਲ ਹੀ ਲੈ ਗਏ। ਅੱਗੇ ਜਾਣਕਾਰੀ ਦਿੰਦਿਆਂ ਕੌਸ਼ਲ ਕਰਿਆਨਾ ਸਟੋਰ ਦੇ ਮਾਲਕ ਰਾਜ ਕੌਸ਼ਲ ਨੇ ਦੱਸਿਆ ਕਿ ਉਹਨਾਂ ਦਾ ਕਰੀਬ 25 ਤੋਂ 30 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਹੈ। ਉਹਨਾਂ ਦੱਸਿਆ ਕਿ ਉਹਨਾਂ ਦੀ ਦੁਕਾਨ ਤੋਂ ਬੇਖੌਫ ਚੋਰ ਸਰ੍ਹੋਂ ਦਾ ਤੇਲ ਅਤੇ ਕਾਜੂਆਂ ਦਾ ਪੀਪਾ ਤੇ ਦੁਕਾਨ ਤੇ ਪਿਆ ਕਰੀਬ 5000 ਰੁਪਏ ਦਾ ਕੈਸ਼ ਲੈ ਕੇ ਫਰਾਰ ਹੋ ਗਏ ਹਨ। ਦੁਕਾਨਦਾਰਾਂ ਨੇ ਦੱਸਿਆ ਕਿ ਇਹ ਸਾਰੀ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਤੇ ਮੌਕੇ ਤੇ ਪੁੱਜੀ ਪੁਲਿਸ ਨੇ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈਂਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸਾਰੇ ਮਾਮਲੇ ਦੇ ਸਬੰਧ ਵਿੱਚ ਜਦੋਂ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੂੰ ਬੀਤੀ ਰਾਤ ਸੂਚਨਾ ਮਿਲੀ ਸੀ ਕਿ ਤਿੰਨ ਦੁਕਾਨਾਂ ਦੇ ਸ਼ਟਰ ਟੁੱਟੇ ਹਨ ਤੇ ਜਦੋਂ ਉਹਨਾਂ ਮੌਕੇ ਤੇ ਜਾ ਕੇ ਦੇਖਿਆ ਤਾਂ 2 ਮੈਡੀਕਲ ਸਟੋਰ ਅਤੇ ਇੱਕ ਕਰਿਆਨੇ ਦੀ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਉਹਨਾਂ ਦੱਸਿਆ ਕਿ ਮਿਲੀ ਜਾਣਕਾਰੀ ਅਨੁਸਾਰ ਬੇਖੌਫ ਚੋਰ ਚਿੱਟੇ ਰੰਗ ਦੀ ਗੱਡੀ ਵਿੱਚ ਆਏ ਸਨ, ਜਿਨ੍ਹਾਂ ਦੀ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਭਾਲ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਕੁਮਾਰ।
ਹਾਂਜੀ ਸਰ, ਕੀ ਕਾਹਦੀ ਦੁਕਾਨ ਆ ਆਪਣੀ?
ਦਵਾਈਆਂ ਦੀ ਦੁਕਾਨ।
ਸਰ, ਕੀ ਮਾਮਲਾ ਕੀ ਸਾਰਾ ਦੱਸ ਦਿਓ।
ਮਾਮਲਾ ਰਾਤੀ ਸਾਨੂੰ ਫੋਨ ਆਇਆ 2-2:30 ਵਜੇ ਵੀ ਤੁਹਾਡੇ ਚੋਰੀ ਹੋ ਗਈ ਹੈ।
ਹਾਂਜੀ।
ਫਿਰ ਅਸੀਂ ਆ ਕੇ ਦੇਖਿਆ, ਸ਼ਟਰ ਪੱਟਿਆ ਪਿਆ ਸੀ ਉਹਨਾਂ ਨੇ ਅਤੇ ਸਾਰਾ ਸਮਾਨ ਅੰਦਰ ਖਿਲਰਿਆ ਪਿਆ ਸੀ।
ਸਰ, ਚੌਂਕੀਦਾਰ ਵਗੈਰਾ ਨਹੀਂ ਰੱਖਿਆ ਇੱਥੇ?
ਚੌਂਕੀਦਾਰ ਰੱਖਿਆ, ਚੌਂਕੀਦਾਰ ਉਹ ਤੋਂ ਸੀਗਾ ਇੰਦਰ ਦੇ ਮੂਹਰੇ ਖੜ੍ਹਾ, ਉਹ ਡਰਦਾ ਇੱਥੇ ਆਇਆ ਨਹੀਂ।
ਹਾਂਜੀ। ਕਿੰਨੇ ਵਿਅਕਤੀ ਸੀ, ਕੁਛ ਪਤਾ ਚੱਲਾ?
ਇੱਕ ਗੱਡੀ 4-5 ਬੰਦੇ ਸੀਗੇ।
ਹਾਂਜੀ।
ਗੱਡੀ ਦੇ ਵਿੱਚ ਸੀ 4-5 ਬੰਦੇ ਸੀਗੇ, ਠੀਕ ਹੈ।
ਅੱਛਾ ਜੀ।
ਇੱਕ ਬੰਦਾ ਘੁੰਮਦਾ ਪਿਆ ਸੀਗਾ ਅਤੇ ਬਾਕੀ ਨੇ ਬਾਕੀ ਕੰਮ ਕਰਦੇ ਪਏ।
ਸਰ, ਆਪਣਾ ਕਿੰਨਾ ਕੁ ਲੋਸ ਹੋ ਗਿਆ?
ਲੋ ਸਾਡਾ ਕਾਫੀ ਹੋ ਗਿਆ, ਕਿਉਂਕਿ ਮੈਂ ਹੈਗਾ ਮੰਦਰ ਦਾ ਪ੍ਰਧਾਨ, ਉਹ ਮੇਰੇ ਕੋਲ ਕੈਸ਼ ਕਾਫੀ ਪਿਆ ਸੀਗਾ, 2.5-3 ਲੱਖ ਰੁਪਇਆ।
ਹਾਂਜੀ। ਕਿੰਨਾ ਕੈਸ਼ ਸੀ? ਅੱਛਾ ਜੀ।
ਉਹ ਕਿਉਂਕਿ ਮੈਂ ਇੱਕ ਤਾਂ ITR ਭਰਨੀ ਸੀਗੀ ਅੱਜ, ਪੈਸੇ ਜਮ੍ਹਾਂ ਕਰਾਉਣੇ ਇਨਕਮ ਟੈਕਸ ਦੇ, ਅਤੇ ਨੰਬਰ 2 ਮੰਦਿਰ ਦੇ ਪ੍ਰਧਾਨ ਕਰਕੇ ਮੇਰੇ ਕੋਲ ਕੈਸ਼ ਭਾਣ ਭੂਣ ਪਰਚੀਆਂ ਪੁਰਚੀਆਂ ਬਹੁਤ ਪਈਆਂ ਸੀਗੀਆਂ।
ਅਤੇ ਇਹ ਹਾਂਜੀ। ਠੀਕ। ਅਤੇ ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਕੈਮਰੇ ਹਲੇ ਦੇਖੇ ਨਹੀਂ ਹੈ, ਹਲੇ ਹੁਣ ਆਏ ਆ, ਦੇਖਦੇ ਕਿੱਦਾਂ ਹੁਣ।
ਅਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਸਰ?
ਆਪ ਰਾਤੀ ਪੁਲਿਸ ਆ ਗਈ ਸੀ, ਰਾਤੀ 3, 2:30 ਵਜੇ ਪੁਲਿਸ ਵੀ ਆ ਗਈ ਸੀ, PCR ਵੀ ਆ ਗਏ, ਸਾਰੇ ਆ ਗਏ।
ਹੂੰ।
ਦੇਖ ਕੇ ਹੁਣ ਕੀ ਕਰਨਾ, ਹੁਣ ਦੇਖ ਕੇ ਹੁਣ ਚੱਕਿਆ ਆਹ ਸਮਾਨ ਸਾਂਭਦੇ ਪਏ ਆ।
ਅਤੇ
ਰਵੀ ਤਨੇਜਾ ਜੀ।
ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ?
ਮਾਮਲਾ ਜੀ ਬਸ ਕੱਲ੍ਹ ਕਰ ਗਏ ਕੰਮ।
ਹਾਂਜੀ, ਕਿੰਨਾ ਕੁ ਲੋਸ ਹੋ ਗਿਆ ਆਪਣਾ?
ਲੋਸ ਤਕਰੀਬਨ 20 ਦੇ ਕੋਲ, 15 ਤੋਂ 20 ਦੇ ਕੋਲ ਹੋ ਹੀ ਗਿਆ ਜੀ।
ਅਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਕਿ ਚੋਰੀ ਹੋਈ ਦੁਕਾਨ 'ਤੇ?
ਇੱਥੇ ਪਿੱਛੇ ਮੁੰਡਾ ਰਹਿੰਦਾ ਜੀ, ਉਹ ਰਾਤੀ 2:30 2:45 ਵਜੇ ਬਾਥਰੂਮ ਕਰਨ ਲਈ ਆਇਆ ਬਾਹਰ ਤੇ ਉਹਨੇ ਮੈਨੂੰ ਫੋਨ ਕੀਤਾ ਵੀ ਕਹਿੰਦਾ ਭਾਜੀ ਵੀ ਤੁਹਾਡਾ ਸ਼ਟਰ ਦਾ ਚੱਕਿਆ ਗਿਆ।
ਹਾਂਜੀ।
ਮੈਂ ਉਸੇ ਵੇਲੇ ਆਇਆ ਤੇ ਦੇਖਿਆ ਤੇ ਵੀ ਹੋਇਆ ਪਿਆ ਸੀ ਕੰਮ।
ਕੋਈ CCTV ਕੈਮਰੇ 'ਚ ਆਏ ਬੰਦੇ? ਕੈਮਰਿਆਂ ਦੇ ਵਿੱਚ ਆਏ ਕੋਈ ਬੰਦੇ ਜਿਹਨਾਂ ਨੇ?
ਕੈਮਰੇ ਭਾਜੀ ਬਾਹਰ ਜਿਹੜੇ ਸੀ ਉਹਨਾਂ ਦੀਆਂ ਤਾਰਾਂ ਤੋੜ ਗਏ।
ਹਾਂਜੀ।
ਮੇਰਾ ਜਿਹੜਾ ਕੈਮਰਾ ਲੱਗਿਆ ਹੋਇਆ ਸੀ, ਕੈਮਰਾ ਹੀ ਮੇਰਾ ਪੱਟ ਕੇ ਲੈ ਗਏ।
ਕੋਈ DVR ਵੀ ਲੈ ਗਏ ਤੁਹਾਡਾ?
ਮੇਰਾ ਉਹ ਸੀਗਾ ਮੈਮਰੀ ਕਾਰਡ ਵਾਲਾ ਸੀ ਕੈਮਰਾ।
ਠੀਕ ਹੈ ਜੀ। ਅਤੇ ਕਿੰਨੀਆਂ ਦੁਕਾਨਾਂ 'ਤੇ ਚੋਰੀ ਹੋਈ ਇੱਥੇ?
ਤਿੰਨ ਦੁਕਾਨਾਂ 'ਤੇ ਹੋਈ ਜੀ। ਮੇਰੇ ਨਾਲ ਕੌਸ਼ਲ ਕਰਿਆਨਾ ਸਟੋਰ ਆ ਉਹਨਾਂ ਦੇ, ਤੇ ਇੱਧਰ ਨਾਲ ਦੀ ਸਾਈਡ 'ਤੇ ਰਾਜ ਮੈਡੀਕੋ ਆ ਉਹਨਾਂ ਦੇ।
ਅਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਉਸੇ ਵੇਲੇ ਕੀਤੀ ਸੀ ਜੀ। PCR ਵਾਲੇ ਦੋ ਸਾਹਿਬ ਆਏ ਸੀਗੇ ਤੇ ਫਿਰ ਉਸ ਤੋਂ ਬਾਅਦ ਸਾਡੇ ਚੌਂਕੀ ਤੋਂ ਵੀ ਇੱਥੋਂ ਦੀ ਆਏ ਸੀਗੇ ਸਾਹਿਬ।
ਕੀ ਨਾਂ ਜੀ ਆਪਣਾ?
ਰਾਜ ਕੌਸ਼ਲ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਦੁਕਾਨ ਦੇ ਅੰਦਰ ਖੜ੍ਹੇ ਹਾਂ ਆਪਣੇ?
ਸਾਨੂੰ ਨਾ ਰਾਤੀ 3 ਵਜੇ ਟੈਲੀਫੋਨ ਗਿਆ ਜੀ ਵੀ ਤੁਹਾਡੀ ਦੁਕਾਨ ਦੇ ਸ਼ਟਰ ਟੁੱਟ ਗਿਆ। ਅਸੀਂ ਉਸੇ ਟਾਈਮ ਹੀ ਆ ਗਏ। ਜਦੋਂ ਆ ਕੇ ਦੇਖਿਆ ਸ਼ਟਰ ਖੁੱਲ੍ਹਾ ਸੀਗਾ ਜੀ, ਸਮਾਨ ਅੰਦਰੋਂ ਚੋਰੀ ਹੋਇਆ ਸੀਗਾ ਜੀ।
ਕਿੰਨਾ ਕੁ ਸਮਾਨ ਚੋਰੀ ਹੋਇਆ ਜੀ?
ਸਮਾਨ ਸਾਡਾ 25-30 ਹਜ਼ਾਰ ਰੁਪਏ ਦਾ ਹੋਣਾ ਜੀ। ਸਰ੍ਹੋਂ ਦਾ ਤੇਲ ਸੀਗਾ, ਕਾਜੂਆਂ ਦਾ ਪੀਪਾ ਸੀਗਾ ਜੀ ਇੱਕ, ਹਾਰਪਿਕ ਵਗੈਰਾ ਅਤੇ ਸਾਬਣ ਨੇ ਜੀ।
ਸਰ ਅਤੇ ਸਰ ਕੈਸ਼ ਵਗੈਰਾ ਵੀ ਲੈ ਗਏ?
ਕੈਸ਼ ਆਏ 45 ਕੁ ਸੌ ਰੁਪਈਆ ਕੈਸ਼ ਸੀਗਾ, 25-3 ਹਜ਼ਾਰ ਦੀ ਭਾਨ ਹੋਣੀ ਜੀ।
ਕੈਸ਼ ਕਿੰਨਾ ਸੀ? ਅਤੇ ਇੱਥੇ ਵਗੈਰਾ ਚੌਂਕੀਦਾਰ ਵਗੈਰਾ ਨਹੀਂ ਰੱਖਿਆ?
ਚੌਂਕੀਦਾਰ ਹੈਗਾ, ਚੌਂਕੀਦਾਰ ਕਹਿੰਦਾ ਜੀ ਮੈਂ ਦੇਖਿਆ, ਮੇਰੇ ਸੀਟੀਆਂ ਬਹੁਤ ਮਾਰੀਆਂ ਪਰ ਅੱਗੇ ਨਹੀਂ ਆ ਸਕਿਆ, ਡਰਦਾ ਕਹਿੰਦਾ ਮੈਂ।
ਕੁਛ ਪਤਾ ਚੱਲਿਆ ਕਿੰਨੇ ਕੁ ਲੋਕ ਉਹਨਾਂ ਨੇ ਮਤਲਬ ਕਿ ਹਮਲਾ ਕੀਤਾ ਇੱਥੇ ਆ ਕੇ ਆਪਣਾ ਜਿਹੜਾ ਤੋੜ ਭੰਨ ਕੀਤੀ ਆ?
ਦੇਖੋ ਉਹਦੇ ਕਹਿਣ 'ਤੇ ਕਹਿੰਦੇ ਚਾਰ ਜਾਣੇ, ਚਾਰ ਪੰਜ ਜਾਣੇ ਸੀਗੇ ਜੀ।
ਚਾਰ ਪੰਜ ਜਣੇ ਸ਼ਟਰ ਪੱਟ ਕੇ ਲੈ ਗਏ।
ਹਾਂਜੀ, ਗੱਡੀ 'ਚ ਆਏ ਸੀਗੇ। ਸ਼ਟਰ ਪੱਟਿਆ ਸੀਗਾ ਜੀ, ਸੈਂਟਰ ਲੋਕ ਤੋੜ ਦਿੱਤਾ, ਸ਼ੀਸ਼ੇ ਜਿਹੜੇ ਲੋਕ ਸੀਗੇ ਉਹ ਤੋੜ ਦਿੱਤੇ।
ਅਤੇ ਗੱਡੀ ਵਗੈਰਾ ਕਿਹੜੀ ਗੱਡੀ 'ਚ ਆਏ, ਕੁਛ ਪਤਾ ਚੱਲਾ?
ਇਹ ਨਹੀਂ ਕੁਛ ਪਤਾ ਜੀ, ਇੱਥੇ ਦੇਖਦੇ ਅਸੀਂ ਕਿਤੇ ਆਲੇ ਦੁਆਲੇ ਕੈਮਰੇ ਲੱਗੇ ਹੈਗੇ, ਸਭ ਤੋੜ ਦਿੱਤੇ।
ਕੋਈ ਕੈਮਰੇ ਲੱਗੇ ਹੋਏ ਆਪਣੇ? CCTV ਕੈਮਰੇ 'ਚ ਆਏ?
ਹਾਂ, ਤੋੜ ਦਿੱਤੇ ਸਾਰੇ ਕੈਮਰੇ ਜੀ।
ਅੱਛਾ ਜੀ।
ਹਾਂ, ਕੈਮਰੇ ਵੀ ਭੰਨ ਦਿੱਤੇ ਸਾਰੇ।
ਅਤੇ ਇਸ ਮਾਮਲੇ ਨੂੰ ਸਰ ਜੀ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਕੀਤੀ ਸੀਗੀ ਜੀ, ਉਸੇ ਟਾਈਮ ਪੁਲਿਸ ਵਾਲੇ ਆ ਗਏ ਸੀਗੇ। ਉਹਨਾਂ ਨੇ ਫਿਰ ਸਾਡੇ ਕੋਲੋਂ ਜੋ ਵੀ ਪੁੱਛਿਆ ਸੀ ਦੱਸਿਆ ਸਾਰਾ ਕੁਛ ਜੀ। ਪਰ ਕੌਸ਼ਲ ਕਿਰਾਨਾ ਸਟੋਰ, ਆਪੋਜ਼ਿਟ JCT ਮਿਲ, Phagwara.
ਕਿਸ ਨਾਂ ਦੇ ਉੱਪਰ ਦੁਕਾਨ ਆ, ਕਿਸ ਰੋਡ 'ਤੇ ਆ? ਟੋਟਲ ਕਿੰਨੀਆਂ ਦੁਕਾਨਾਂ 'ਤੇ ਚੋਰੀ ਹੋਈ ਇੱਥੇ?
ਤਿੰਨ ਦੁਕਾਨਾਂ 'ਤੇ ਜੀ,
ਕਿਹੜੀ ਕਿਹੜੀਆਂ ਦੁਕਾਨਾਂ, ਕੁਛ ਪਤਾ?
Raj medical store, Taneja medical store ਅਤੇ ਕੌਸ਼ਲ ਕਿਰਾਨਾ ਸਟੋਰ।
ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਅੱਜ ਦੁਕਾਨਾਂ?
ਸਰ, ਇਹ ਰਾਤੀ ਨਾ ਪੀਸੇ ਵਾਲੇ ਬੰਦੇ ਆਏ ਸੀ, ਉਹਨਾਂ ਮੈਨੂੰ 3 ਕੁ ਵਜੇ ਨਾਲ ਫੋਨ ਕੀਤਾ, ਕਹਿੰਦੇ ਦੋ ਤਿੰਨ ਸ਼ਟਰ ਟੁੱਟ ਗਿਆ। ਦੇਖੇ ਤਾਂ ਦੋ ਮੈਡੀਕਲ ਸਟੋਰ ਸੀਗੇ ਅਤੇ ਇੱਕ ਕਰਿਆਨੇ ਸਟੋਰ ਸੀਗਾ ਜੀ।
ਸਰ, ਕਿਸ ਰੋਡ ਦੇ ਉੱਪਰ ਇਹ ਦੁਕਾਨਾਂ?
ਆਹ ਇੰਡਸਟਰੀ ਏਰੀਏ 'ਚ।
ਹਾਂਜੀ।
ਹਾਂਜੀ।
ਅਤੇ ਲੋਸ ਵਗੈਰਾ ਕਿੰਨਾ ਕੁ ਹੋ ਗਿਆ ਇਹਨਾਂ ਦਾ, ਕੁਛ ਪਤਾ ਦੁਕਾਨਾਂ ਦਾ?
ਲੋਸ ਸਰ ਤਨੇਜਾ ਮੈਡੀਕਲ ਸਟੋਰ ਦਾ ਉਹ ਕਹਿੰਦਾ 15 ਤੋਂ 20 ਹਜ਼ਾਰ ਰੁਪਈਆ ਤੇ ਕਰਿਆਨੇ ਸਟੋਰ ਵਾਲੇ ਵੀ ਉਹ ਵੀ 6,000 ਰੁਪਈਆ ਕੈਸ਼ ਸੀ ਕਹਿੰਦਾ, ਤੇ ਬਾਕੀ ਕੋਈ ਕਾਜੂ ਕੂਜੂ, ਸਾਬਣ, ਤੇਲ ਉਹ ਲੈ ਗਏ ਜੀ। ਤੇ ਰਾਜ ਮੈਡੀਕਲ ਵਾਲਾ ਕਹਿੰਦਾ ਮੇਰਾ ਵੀ ਕਾਫੀ ਨੁਕਸਾਨ ਹੋਇਆ, ਅਜੇ ਕਲੀਅਰ ਨਹੀਂ ਕੀਤਾ ਵੀ ਕਿੰਨਾ ਹੋਇਆ। ਉਹ ਕਹਿੰਦਾ ਮੈਂ ਦੇਖ ਕੇ ਤੇ ਦੱਸ ਦੇਣਾ ਦੇਖ ਕਹਿੰਦਾ ਮੈਂ।
ਅਤੇ ਕੋਈ CCTV ਕੈਮਰੇ ਨਹੀਂ ਲੱਗੇ ਸਰ ਇਹਨਾਂ ਦੇ?
CCTV ਹੈਗੇ, ਕੈਮਰੇ ਹੈਗੇ ਆ। ਤੇ ਹਾਂ ਸਰ, ਵੈਸੇ ਉਹ ਵੀ ਦੇਖ ਰਹੇ ਨੇ, ਅਸੀਂ ਵੀ ਦੇਖ ਰਹੇ ਹਾਂ।
ਕੈਮਰਿਆਂ ਦੀ ਭਾਲ ਵਗੈਰਾ ਕੀਤੀ?
ਜਦੋਂ ਨੰਬਰ ਹੀ ਆ ਜਾਏ ਗੱਡੀ ਦਾ, ਫਿਰ ਵੀ ਅਸੀਂ ਟਰੇਸ ਕਰ ਲੈਂਦੇ ਹਾਂ, ਨੰਬਰ ਜੇ ਆ ਗਿਆ ਤੇ।
ਕੁਛ ਪਤਾ ਨਹੀਂ ਲੱਗਾ ਜੀ ਕਿੰਨੇ ਲੋਕਾਂ ਨੇ ਮਤਲਬ ਕਿ ਤੋੜ ਭੰਨ ਕੀਤੀ ਹੈਗੀ?
ਨਹੀਂ ਸਰ, ਗੱਡੀ ਕਹਿੰਦੇ ਆਈ ਸੀ, ਵਾਈਟ ਰੰਗ ਦੀ ਸੀਗਾ ਗੱਡੀ ਆਈ ਕੋਈ, ਤੇ ਉਹ ਕਹਿੰਦਾ ਉਹ 'ਚ ਆਇਆ ਸੀਗਾ ਕੁਛ। ਚੌਂਕੀਦਾਰ ਸੀਗਾ, ਪਰ ਚੌਂਕੀਦਾਰ ਨੇ ਰੌਲਾ ਨਹੀਂ ਪਾਇਆ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ, ਕੁਛ ਪਤਾ ਚੱਲਿਆ ਜੀ?
ਇਹ ਤੇ ਸਰ ਮੈਂ ਤੇ 3 ਕੁ ਵਜੇ ਨਾਲ ਗਿਆ ਸੀਗਾ ਮੈਂ ਤੇ, ਇਹ ਤੋਂ ਪਹਿਲਾਂ ਕੰਮ ਹੋ ਚੁੱਕਾ ਸੀਗਾ।
ਸ਼ੁਭ ਨਾਮ ਕੀ ਆ ਜੀ ਆਪਣਾ?
ਇਹ ਸਰ ਜਸਵੰਤ ਸਿੰਘ ਮੇਰਾ ਨਾਂ ਜੀ।